ਸਤਿ ਸ੍ਰੀ ਅਕਾਲ ਦੋਸਤੋ। ਸਵੇਰ ਦਾ ਖੂਬਸੂਰਤ ਸਮਾਂ ਤੇ ਉਹੀ ਮੇਰਾ ਸਵੇਰ ਦੀ ਸੈਰ ਦਾ ਟਾਈਮ, ਤੇ ਮੈਂ ਜਿਸ ਤਰ੍ਹਾਂ ਕਰਦਾ ਨਾ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਕਿਹਾ ਤੁਹਾਡੇ ਨਾਲ ਕਰਦੇ ਦੋ ਚਾਰ ਗੱਲ ਬਾਤਾਂ। ਇੱਥੇ ਬੈਠਾ ਆਪਣੇ ਦੋਸਤਾਂ ਦਾ ਟਿਊਬਵੈੱਲ ਤੇ, ਤੇ ਸੁਰਜੀਤ ਪਾਤਰ ਹੋਣਾਂ ਦੇ ਬੜੇ ਪਿਆਰੇ ਸ਼ਬਦ ਆ ਮੈਨੂੰ ਯਾਦ ਆ ਗਏ ਕਿ ਚੱਲਦੀ ਰਹਿਣੀ ਏ ਦੁਨੀਆ ਤੇਰੇ ਬਗੈਰ ਵੀ, ਚੱਲਦੀ ਰਹਿਣੀ ਏ ਦੁਨੀਆ ਤੇਰੇ ਬਗੈਰ ਵੀ, ਤੂੰ ਐਵੇਂ ਤੜਪਿਆ, ਤੂੰ ਐਵੇਂ ਤਪਿਆ ਤੜਪਿਆ ਤੇ ਉਲਝਿਆ ਨਾ ਕਰ। ਤੇ ਜਦੋਂ ਅਸੀਂ ਬਹੁਤ ਸਾਰੀਆਂ ਦੋਸਤੋ ਕੋਈ ਚੀਜ਼ਾਂ ਹੋ ਜਾਂਦੀਆਂ ਤੇ ਸਾਡੇ ਦਿਮਾਗ ਤੇ ਟੈਨਸ਼ਨ ਆ ਜਾਂਦੀ ਆ, ਅਸੀਂ ਤਪ ਵੀ ਜਾਂਦੇ ਹਾਂ, ਤੜਪ ਵੀ ਜਾਂਦੇ ਹਾਂ, ਉਲਝ ਵੀ ਜਾਂਦੇ ਹਾਂ, ਤੇ ਫਿਰ ਇਹ ਜਿਹੜੇ ਸ਼ਬਦ ਆ ਸ਼ਾਇਰਾਂ ਦੇ, ਇਹ ਸਾਨੂੰ ਮਾਂ ਦੀ ਹੱਥਾਂ ਦੀ ਲੋਰੀ ਵਾਂਗੂ ਥਪਥਪਾਉਂਦੇ ਆ, ਉਹ ਨਿੱਘ ਦਿੰਦੇ ਆ ਤੇ ਸਾਨੂੰ ਕੋਸ਼ਿਸ਼ ਕਰਦੇ ਆ ਕਿ ਸਾਡੇ ਮਨ ਨੂੰ ਇਹ ਸ਼ਾਂਤ ਕਰ ਦੇਣ ਤੇ ਸਾਡਾ ਜਿਹੜਾ ਉਹ ਦੁਬਾਰਾ ਸਕੂਨ ਆ ਉਹ ਸਾਨੂੰ ਮਿਲ ਸਕੇ। ਪਰ ਇੱਦਾਂ ਹੁੰਦਾ ਨਹੀਂ, ਕਿਉਂਕਿ ਇੱਕ ਮੁਸ਼ਕਲ ਚੋਂ ਅਸੀਂ ਨਿਕਲਦੇ ਹਾਂ, ਫਿਰ ਦੂਜੀ 'ਚ ਪੈ ਜਾਂਦੇ ਹਾਂ, ਫਿਰ ਤੀਜੀ 'ਚ ਪੈ ਜਾਂਦੇ ਹਾਂ। ਤੇ ਜਿਹੜੀਆਂ ਉਲਝਣਾਂ ਵਾ ਇਹ ਸਾਡਾ ਖਹਿੜਾ ਛੇਤੀ ਕੀਤਿਆਂ ਛੱਡਦੀਆਂ ਨਹੀਂ। ਫਿਰ ਵੀ ਸਾਨੂੰ ਆਪਦੇ ਮਨ ਨੂੰ ਸਥਿਰ ਰੱਖਣਾ ਹੁੰਦਾ, ਜਿੰਨਾ ਅਸੀਂ ਰੱਖ ਸਕਦੇ ਹਾਂ ਕੋਸ਼ਿਸ਼ ਕਰੀਏ ਕਿ ਉਹਨੂੰ ਰੱਖੀਏ, ਤੇ ਜੋ ਸਾਡੇ ਤੋਂ ਬਣ ਪਾਉਂਦਾ ਉਹ ਕਰੀਏ ਤੇ ਪੜ੍ਹਦੇ ਰਹੀਏ। ਤੇ ਜਿਹੜੀ ਸਾਡੇ ਕੋਲ ਦਿਲ ਦੇ ਵਿੱਚ ਗੱਲਬਾਤ ਹੁੰਦੀ ਆ ਉਹ ਉਲਝਣ ਯਾਰਾਂ ਦੋਸਤਾਂ ਨਾਲ ਵੀ ਸਾਂਝੀ ਕਰ ਲਿਆ ਕਰੀਏ, ਤਾਂ ਕਿ ਸਾਡਾ ਜਿਹੜਾ ਵਾ ਅੰਦਰ ਦਾ ਇੱਕ ਖਲਾਅ ਵਾ ਉਹ ਉਹਦਾ ਖੱਪਾ ਜਿਹੜਾ ਉਹ ਕਿਸੇ ਤਰੀਕੇ ਨਾਲ ਭਰ ਸਕੇ। ਕਹਿੰਦੇ ਆ ਕਿਸੇ ਨੂੰ ਦਿਲ 'ਚ ਰੱਖੋ ਤਾਂ ਬੜੇ ਦਿਲ ਨਾਲ ਰੱਖੋ, ਉਹਦਾ ਦਿਲ ਰੱਖਣ ਵਾਸਤੇ ਹੀ ਆਪਣੇ ਦਿਲ 'ਚ ਨਾ ਰੱਖੋ। ਤੇ ਜਿਹੜਾ ਸਾਡਾ ਦਿਲ ਹੁੰਦਾ ਇਹ ਸਾਡੇ ਮਾਨਸਿਕ ਸਕੂਨ ਦਾ ਘਰ ਹੁੰਦਾ ਔਰ ਸਾਡੀ ਰੂਹ ਦਾ ਆਲ੍ਹਣਾ ਹੁੰਦਾ। ਔਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦਿਖਾਈ ਨਹੀਂ ਦਿੰਦੀਆਂ, ਪਰ ਇਹ ਨਹੀਂ ਕਿ ਉਹਨਾਂ ਦਾ ਵਜੂਦ ਨਹੀਂ ਹੁੰਦਾ। ਤੇ ਸਾਡਾ ਜਿਹੜਾ ਕੌਨਸ਼ੀਅਸ ਮਾਈਂਡ ਆ, ਜਿਹਨੂੰ ਅਸੀਂ ਅਚੇਤ ਮਨ ਕਹਿੰਦੇ ਆ, ਇਹ ਦਿਖਾਈ ਤਾਂ ਨਹੀਂ ਦਿੰਦਾ ਪਰ ਹਰ ਟਾਈਮ ਸਾਡੇ ਨਾਲ ਹੀ ਹੁੰਦਾ।
ਔਰ ਜਿੰਨੀ ਛੇਤੀ ਇਹ ਕਿਸੇ ਚੀਜ਼ ਨੂੰ ਫੜਦਾ ਵਾ, ਉਨੀ ਛੇਤੀ ਕੋਈ ਵੀ ਨਹੀਂ ਚੀਜ਼ ਮੇਰਾ ਖਿਆਲ ਇਸ ਚੀਜ਼ ਨੂੰ ਕੈਪਚਰ ਕਰਦੀ। ਤੇ ਸਾਡੇ ਚੇਤ ਮਨ ਬਾਰੇ ਤੇ ਗੁਰਬਾਣੀ 'ਚ ਵੀ ਗੁਰੂ ਸਾਹਿਬਾਂ ਨੇ ਬਹੁਤ ਕੁਝ ਕਿਹਾ ਵਾ, ਜੇ ਅਸੀਂ ਇਹਨੂੰ ਪੜ੍ਹੀਏ। ਤੇ ਜਿਹੜੀ ਚੀਜ਼ ਅਸੀਂ ਸ਼ਬਦ ਸੁਣਦੇ ਆ, ਉਹ ਸਾਡੇ ਦਿਲ ਦੇ ਇਸ ਜਿਹੜੇ ਆ ਚੇਤ ਦਾ ਹਿੱਸਾ ਵਾ, ਉਹਦੇ ਵਿੱਚ ਸਦਾ ਲਈ ਰਹਿ ਜਾਂਦੇ ਆ। ਤੇ ਪਿਆਰ ਕਰਨ ਵਾਲੇ ਨੂੰ ਵੀ ਪਤਾ ਲੱਗ ਜਾਂਦਾ ਵੀ ਇਹ ਬੰਦਾ ਮੈਨੂੰ ਸੱਚੇ ਦਿਲੋਂ ਪਿਆਰ ਕਰਦਾ ਕਿ ਜਾਂ ਝੂਠੇ ਦਿਲੋਂ ਕਰਦਾ। ਤੇ ਇਨਸਾਨਾਂ ਹਵਾਨਾ 'ਚ ਹਰ ਚੀਜ਼ ਜਿਹੜੀ ਆ ਉਹ ਜਿਹੜੀ ਪਿਆਰ ਦੇ ਬੰਧਨ 'ਚ ਹੀ ਬੱਧੀ ਆ। ਤੇ ਕਈ ਵਾਰੀ ਅਸੀਂ ਸੋਚਦੇ ਆ ਵੀ ਸਿਰਫ ਸਾਨੂੰ ਇਨਸਾਨਾਂ ਨੂੰ ਜਿਹੜਾ ਪਿਆਰ ਕਰਦੇ ਆ ਉਹੀ ਪਿਆਰ ਹੁੰਦਾ, ਦੂਜਾ ਸ਼ਾਇਦ ਪਿਆਰ ਨਹੀਂ ਹੁੰਦਾ। ਪਰ ਨਹੀਂ, ਪ੍ਰਕਿਰਤੀ ਦੀ ਹਰ ਚੀਜ਼ ਜਿਹੜੀ ਆ ਉਹ ਹਰ ਚੀਜ਼ ਜਿਹੜੀ ਆ ਉਹਨੂੰ ਅਸੀਂ ਮਹਿਸੂਸ ਕਰਦੀ ਆ। ਸਾਡੇ ਜਿਹੜੇ ਘਰ ਦੇ ਵਿੱਚ ਲਾਏ ਗਮਲਿਆਂ ਦੇ ਵਿੱਚ ਫੁੱਲ ਨੇ, ਜੇ ਅਸੀਂ ਉਹਨਾਂ ਨੂੰ ਵੀ ਸਵੇਰੇ ਉੱਠ ਕੇ ਉਹਨਾਂ ਦੇ ਨਾਲ ਗੱਲਾਂ ਕਰਦੇ ਆ, ਉਹਨਾਂ ਲਾਗੇ ਬਹਿੰਦੇ ਆ, ਉਹਨਾਂ ਦੀ ਛੋਟੀ ਮੋਟੀ ਗੁਡਾਈ ਗੁਡੂਈ ਕਰਕੇ ਉਹਨਾਂ ਨੂੰ ਪਾਣੀ ਪਾਉਂਦੇ ਆ ਤੇ ਸ਼ਾਮਾਂ ਨੂੰ ਉਹਨਾਂ ਦੇ ਲਾਗੇ ਟਹਿਲਦੇ ਆ, ਤੇ ਇੱਕ ਅਹਿਸਾਸ ਆ ਜਿਹੜਾ ਉਹਨਾਂ ਨੂੰ ਵੀ ਹੁੰਦਾ। ਤੇ ਉਹਨਾਂ ਦੀ ਗਰੋਥ ਵੇਖਿਓ ਉਹ ਜ਼ਿਆਦਾ ਹੋਊਗੀ, ਔਰ ਉਹਨਾਂ ਦਾ ਫੁੱਲਾਂ ਦਾ ਜਿਹੜਾ ਟਹਿਕਣਾ, ਮੁਸਕਰਾਉਣਾ, ਖਿੜਨਾ ਉਹ ਅਲੱਗ ਹੋਊਗਾ। ਔਰ ਕਈ ਵਾਰੀ ਅਸੀਂ ਕਹਿੰਦੇ ਗਮਲੇ 'ਚ ਲਾਤੇ ਬੂਟੇ ਤੇ ਇਹ ਗਰੋਥ ਨਹੀਂ ਕਰਦੇ, ਤੇ ਗਰੋਥ ਉਹਨਾਂ ਕੀ ਕਰਨੀ ਖਾਕ, ਜਦੋਂ ਅਸੀਂ ਉਹਨਾਂ ਨੂੰ ਲਾ ਕੇ ਮੁੜ ਕੇ ਉਹਨਾਂ ਨੂੰ ਪੁੱਛਣੀ ਨਹੀਂ ਉਹਨਾਂ ਦੀ ਬਾਤ, ਨਾ ਉਹਨਾਂ ਨੂੰ ਪਾਣੀ ਪਾਉਣਾ, ਨਾ ਉਹਨਾਂ ਦੇ ਲਾਗੇ ਜਾਣਾ। ਤੇ ਰੀਸ ਅਸੀਂ ਦੂਜੇ ਦੀ ਕਰ ਲੈਣੀ ਆ ਵੀ ਸ਼ਾਇਦ ਉਹਦੇ ਘਰ ਇੰਨੇ ਸੋਹਣੇ ਫੁੱਲ ਆ ਤੇ ਮੇਰੇ ਘਰ ਵੀ ਇੰਨੇ ਵਧੀਆ ਫੁੱਲ ਹੋਣਗੇ, ਤੇ ਸ਼ਾਇਦ ਗਮਲਿਆਂ ਦਾ ਹੀ ਅਸਰ ਆ। ਗਮਲਿਆਂ ਦਾ ਅਸਰ ਨਹੀਂ ਹੁੰਦਾ। ਪ੍ਰਕਿਰਤੀ ਆ ਜਿਹੜੀ ਸਾਨੂੰ ਉਸ ਤਰ੍ਹਾਂ ਹੀ ਚਾਹੁੰਦੀ ਆ ਜਿਸ ਤਰ੍ਹਾਂ ਅਸੀਂ ਖੁਦ ਨੂੰ ਚਾਹੁੰਦੇ ਆ। ਇਸ ਕਰਕੇ ਕੋਈ ਵੀ ਚੀਜ਼ ਆ ਜਿਹੜੀ ਉਹਨੂੰ ਜੇ ਕਿਸੇ ਨੂੰ ਚਾਹੁੰਦੇ ਜੇ ਤੇ ਉਹਨੂੰ ਦਿਲ ਤੋਂ ਹੀ ਚਾਹੋ, ਉਹਨੂੰ ਆਪਦੇ ਦਿਲ 'ਚ ਹੀ ਰੱਖੋ। ਉਹਦਾ ਦਿਲ ਰੱਖਣ ਵਾਸਤੇ ਉਹਨਾਂ ਨਾਲ ਦਿਲ ਲੱਗੀ ਨਾ ਕਰੋ ਕਦੀ ਵੀ। ਇਹ ਆ ਨਿਯਮ। ਖਲ ਰਹੀ ਹੈ ਬਾਤ ਮੁਝਕੋ, ਖਲ ਖਲ ਰਹੀ ਹੈ ਬਾਤ ਮੁਝਕੋ, ਮੈਂ ਰਾਤ ਕਾਟੂੰ ਔਰ ਰਾਤ ਮੁਝਕੋ। ਕਈ ਵਾਰੀ ਦੋਸਤੋ ਇਸ ਤਰ੍ਹਾਂ ਵੀ ਹੁੰਦਾ ਕਿ ਕੋਈ ਗੱਲ ਆ ਜਿਹੜੀ ਦਿਲ ਨੂੰ ਚੁੱਭ ਜਾਂਦੀ ਤੇ ਸਾਡੀ ਜਿਹੜੀ ਰਾਤ ਆ ਉਹ ਬੜੀ ਤਕਲੀਫ ਦੇਹ ਹੁੰਦੀ। ਅਸੀਂ ਕਹਿੰਦੇ ਵੀ ਰਾਤ ਕੱਟ ਜਾਵੇ, ਪਰ ਹੁੰਦਾ ਇਹ ਆ ਵੀ ਰਾਤ ਸਾਰੀ ਰਾਤ ਜਿਹੜੀ ਆ ਉਹ ਸਾਨੂੰ ਕੱਟਦੀ ਰਹਿੰਦੀ, ਕਿਤੇ ਸੁਪਨਿਆਂ ਵਾਂਗੂ ਡੰਗ ਮਾਰਦੀ ਰਹਿੰਦੀ।
ਤੇ ਕਈ ਵਾਰੀ ਇੱਦਾਂ ਦੀ ਸਥਿਤੀ ਵੀ ਹੋ ਜਾਂਦੀ ਆ। ਪਰ ਕੀ ਕਰਾਂਗੇ ਅਸੀਂ ਇਹਨਾਂ ਚੀਜ਼ਾਂ ਨੂੰ, ਜਿਹੜੀਆਂ ਨੂੰ ਇਹਨਾਂ ਚੀਜ਼ਾਂ ਨੂੰ ਦਿਲ 'ਚ ਪਾਲ ਕੇ ਵੀ ਕੀ ਕਰਾਂਗੇ? ਜੋ ਇਨਸਾਨ ਆ, ਜਿਸ ਤਰ੍ਹਾਂ ਦਾ ਕੁਦਰਤ ਨੇ ਬਣਾਇਆ, ਉਹਨੇ ਸ਼ਾਇਦ ਉਸ ਤਰ੍ਹਾਂ ਦਾ ਹੀ ਰਹਿਣਾ। ਬਹੁਤ ਹੀ ਕੀਤਿਆਂ ਕੁਝ ਬਦਲ ਨਹੀਂ ਜਾਂਦਾ। ਤੇ ਜੇ ਬਦਲਦਾ ਹੋਵੇ ਤੇ ਜਿਹੜੀਆਂ ਲਾਲਚ ਦੀਆਂ ਫਾਹੀਆਂ ਫੰਦੇ ਆ, ਹੁਣ ਮੱਛੀ ਆ, ਉਹਨੂੰ ਸਿਰਫ ਇੱਕ ਲਾਲਚੀ, ਉਹਨੂੰ ਕੁੰਡੀ ਤੇ ਦਿਖਦੀ ਹੁੰਦੀ ਆ, ਪਰ ਉਹਨੂੰ ਜਿਹੜਾ ਲ- ਮਾਸ ਦਾ ਲਾਲਚ ਆ, ਉਹਨੂੰ ਆਪਣਾ ਮਾਸ ਗਵਾਚਣਾ ਪੈਂਦਾ ਉਹਦੇ ਬਦਲੇ। ਇਸੇ ਤਰੀਕੇ ਨਾਲ ਸਾਡੀਆਂ ਜਿਹੜੀਆਂ ਆਦਤਾਂ ਵਾ, ਉਹਨਾਂ ਆਦਤਾਂ ਕਰਕੇ ਸਾਡਾ ਬਹੁਤ ਕੁਝ ਗਵਾਚ ਜਾਂਦਾ, ਤੇ ਪਰ ਅਸੀਂ ਉਹਨਾਂ ਆਦਤਾਂ ਨੂੰ ਕਦੀ ਬਦਲਦੇ ਨਹੀਂ। ਤੇ ਜਿਹੜੀ ਹੁੰਦੀ ਆ ਸੈਂਸਿਟੀਵਿਟੀ, ਮੈਂ ਨਹੀਂ ਕਹਿੰਦਾ ਕਿ ਹਰ ਸ- ਹੁੰਦੀ ਨਹੀਂ, ਕਿਉਂਕਿ ਸਾਰਾ ਸੰਸਾਰ ਹੀ ਸੈਂਸਿਟੀਵਿਟੀ ਜਿਹੜੀ ਚੀਜ਼ ਸਾਹ ਲੈਂਦੀ ਆ, ਉਹ ਤੇ ਸੂਖਸ਼ਮ ਤੋਂ ਸੂਖਸ਼ਮ ਜੀਵ ਵੀ ਜਿਹੜਾ ਵਾ, ਉਹਦੇ ਕੋਲ ਵੀ ਉਹੀ ਦਿਲ ਆ ਜਿਹੜਾ ਸਾਡੇ ਕੋਲ ਆ। ਕੁਦਰਤ ਨੇ ਸਟਰਕਚਰ ਹੀ ਇੰਨਾ ਬਰੀਕ ਬਣਾਇਆ। ਤੇ ਚਲੋ ਮੈਂ ਇੰਨੀਆਂ ਗਹਿਰੀਆਂ ਗੱਲਾਂ ਤੇ ਸਿਰ ਸਿਰ ਕੀ ਕਰਨੀਆਂ, ਪਰ ਫਿਰ ਵੀ ਸਾਨੂੰ ਕਿਸੇ ਹੱਦ ਤੱਕ ਕੁਝ ਨਾ ਕੁਝ ਤੇ ਜੋ ਸਾਡੇ ਤੋਂ ਬਚੇ ਜਾਂ ਬਚਾਇਆ ਜਾਵੇ, ਉਹਨੂੰ ਬਚਾ ਹੀ ਲੈਣਾ ਚਾਹੀਦਾ। ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਾਡੀ ਗੱਲ ਆ ਜਿਹੜੀ ਕਿਸੇ ਦੇ ਦਿਲ ਨੂੰ ਨਾ ਦੁਖਾ ਜੇ, ਜਾਂ ਅਸੀਂ ਇਹੋ ਜਿਹੀ ਕੋਈ ਗੱਲ ਹੀ ਨਾ ਕਰੀਏ ਕਿ ਜਿਹਦੇ ਨਾਲ ਅਗਲੇ ਦਾ ਦਿਲ ਦੁਖੇ, ਜਾਂ ਕੋਈ ਇਹੋ ਜਿਹਾ ਕੰਮ ਹੀ ਨਾ ਕਰੀਏ ਜਿਹੜੀ ਸਾਡੀ ਛੋਟੀ ਜਿਹੀ ਸ਼ਰਾਰਤ ਅਗਲੇ ਨੂੰ ਮਹਿੰਗੀ ਪੈ ਜੇ। ਤੇ ਪਰ ਕੀ ਕਰ ਸਕਦੇ ਅਸੀਂ, ਇਹ ਚੀਜ਼ਾਂ ਕਹਿਣ ਨੂੰ, ਸੁਣਨ ਨੂੰ, ਕਿਤਾਬਾਂ 'ਚ ਤੇ ਸਾਰਿਆਂ ਨੂੰ, ਹਰ ਕਿਸੇ ਨੂੰ ਹੀ ਪਤਾ ਵੀ ਜਿਹੜੀਆਂ ਦੁਨੀਆ ਦੀਆਂ ਚੰਗੀਆਂ ਚੀਜ਼ਾਂ ਉਹ ਦਸ ਪੰਦਰਾਂ ਹੀ ਆ, ਇਹ ਤੋਂ ਵੱਧ ਤੇ ਕੋਈ ਚੰਗੀਆਂ ਗੱਲਾਂ ਹੈ ਨਹੀਂ। ਧਾਰਮਿਕ ਗ੍ਰੰਥ ਵੀ ਉਹੀ ਕਰਦੇ ਆ, ਚੰਗੇ ਬੰਦੇ ਵੀ ਉਹੀ ਕਰਦੇ ਆ। ਪਰ ਫਿਰ ਬਾਬਾ ਬੁੱਲ੍ਹੇ ਸ਼ਾਹ ਹੁਣਾਂ ਦੀ ਗੱਲ ਜਿਹੜੀ ਆ, ਉਹ ਜਿਹੜੀ ਫਿਰ ਯਾਦ ਆਉਂਦੀ ਹੈ ਵੀ ਉੱਥੇ ਅਮਲਾਂ ਤੇ ਹੋਣੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਨਾ ਤੁਹਾਨੂੰ ਕਿਸੇ ਨੇ ਇਹ ਪੁੱਛਣਾ ਵੀ ਤੁਸੀਂ ਹਿੰਦੂ ਕਿਉਂ ਜੇ, ਨਾ ਤੁਹਾਨੂੰ ਕਿਸੇ ਨੇ ਇਹ ਪੁੱਛਣਾ ਮੁਸਲਮਾਨ ਕਿਉਂ ਜੇ, ਸਿੱਖ ਕਿਉਂ ਜੇ। ਗੱਲ ਤੇ ਅਮਲਾਂ ਤੇ ਹੋਣੇ ਨੇ ਨਿਬੇੜੇ। ਚਲੋ ਦੋਸਤੋ, ਜਿੱਥੇ ਮੈਂ ਬੈਠਾ ਇੱਥੇ ਆਲੇ ਦੁਆਲੇ ਮੇਰੇ ਤਿਤਲੀਆਂ ਤੇ ਬੜਾ ਸੋਹਣਾ ਜਿਹੜਾ ਵਾ ਉਹ ਮ- ਮਾਹੌਲ ਆ ਇਸ ਟਾਈਮ ਦਾ। ਤੇ ਇਹ ਗੱਲ ਉਹੀ ਆ, ਸਵੇਰ ਦਾ ਟਾਈਮ ਆ, ਬੜੀ ਠੰਡੀ ਹਵਾ ਤੇ ਖੂਬਸੂਰਤ ਮੌਸਮ ਆ। ਤੇ ਮੈਂ ਚਲੋ ਕੋਸ਼ਿਸ਼ ਕਰਦਾ ਕਿ ਕੁਝ ਤਿਤਲੀਆਂ ਵੀ ਤੁਹਾਡੇ ਨਾਲ ਜਿਹੜੀ ਆ ਉਹਨਾਂ ਨੂੰ ਵੀ ਇਸ ਦੇ ਵਿੱਚ ਸ਼ਾਮਲ ਕਰਾਂ। ਇਹ ਤਿਤਲੀ ਬੜਾ ਸੂਖਸ਼ਮ ਜਿਹਾ ਜੀਵ ਆ, ਇਹ ਜਿੰਨਾ ਵੇਖਣ ਨੂੰ ਸੋਹਣਾ ਲੱਗਦਾ ਤੇ ਡਰ ਵੀ ਉਤਰਾ ਹੀ ਜਾਂਦਾ। ਤੇ ਜੀ ਤੇ ਕਰਦਾ ਕਿ ਇਹਦੇ ਰੰਗ ਵੇਖ ਕੇ, ਇਹਦੇ ਢੰਗ ਵੇਖ ਕੇ ਇਹਨੂੰ ਹੱਥਾਂ 'ਚ ਫੜ ਲਈਏ। ਪਰ ਇਹ ਫੁੱਲਾਂ ਦੀ ਆਸ਼ਕ ਹੁੰਦੀ ਆ, ਜਿਸ ਤਰ੍ਹਾਂ ਸ਼ਾਇਰ ਸ਼ਬਦਾਂ ਦੇ ਆਸ਼ਕ ਹੁੰਦੇ ਆ ਨਾ, ਇਹ ਤਿਤਲੀ ਸ਼ਾਇਦ ਫੁੱਲਾਂ ਤੋਂ ਬਿਨਾਂ ਰਹਿ ਨਹੀਂ ਸਕਦੀ। ਤੁਸੀਂ ਦੇਖ ਸਕਦੇ ਜੇ ਵੀ ਇਹਦਾ ਆਹ ਜਿਹੜੇ ਫੁੱਲ ਆ, ਇਹ ਪੋਹਲੀ ਦੇ ਫੁੱਲ ਆ, ਤੇ ਇਹਨਾਂ ਫੁੱਲਾਂ ਦੇ ਉੱਤੇ ਕੰਡੇ ਵੀ ਨੇ, ਪਰ ਇਸ ਤਿਤਲੀ ਨੂੰ ਕੰਡਿਆਂ ਨਾਲ ਕੋਈ ਲੈਣ ਦੇਣ ਨਹੀਂ। ਔਰ ਇਹ ਬਹੁਤ ਹੀ ਖੂਬਸੂਰਤ ਫੁੱਲ ਆ ਜਿਹੜੇ ਇਹ ਇਸ ਟਾਈਮ ਨਿਕਲਦੇ ਆ ਇਹਨੂੰ। ਔਰ ਇਹ ਪੱਕੀ ਕਣਕ ਆ ਸਾਡੀ। ਔਰ ਜਿਹੜੀ ਮੈਂ ਅਕਸਰ ਤੁਹਾਡੇ ਨਾਲ ਦੋਸਤੋ ਸਾਂਝ ਪਾਉਂਦਾ ਹੁੰਦਾ, ਆਹ ਦੇਖੋ ਫੁੱਲ ਕਿੱਡੇ ਪਿਆਰੇ ਆ। ਔਰ ਆਹ ਵਾ ਕਰਾੜੀ ਦਾ ਫੁੱਲ। ਔਰ ਇਸ ਫੁੱਲ ਨੇ ਸਰਵਾਈਵ ਕਰਨਾ ਸਿੱਖਿਆ ਇਹਦੇ ਬੂਟੇ ਨੇ ਹਜ਼ਾਰਾਂ ਸਾਲਾਂ ਤੋਂ। ਔਰ ਇਹਨੂੰ ਬੂਟੇ ਨੂੰ ਪਤਾ ਵਾ ਵੀ ਮੈਂ ਜਿੰਦਾ ਕਿਸ ਤਰ੍ਹਾਂ ਰਹਿਣਾ। ਜਦੋਂ ਅਸੀਂ ਅੱਗ ਲਾ ਦਿੰਦੇ ਆ ਉਹਨਾਂ ਨੂੰ, ਨਾੜ ਨੂੰ ਕਣਕਾਂ ਵੱਢ ਕੇ, ਤੇ ਫਿਰ ਵੀ ਇਹ ਜਿਹੜਾ ਕਰਾੜੀ ਦਾ ਫੁੱਲ ਆ ਤੇ ਜਿੰਦਾ ਰਹਿੰਦਾ। ਔਰ ਮੈਂ ਜਦੋਂ ਸੜੀਆਂ ਵੱਟਾਂ ਦੇ ਉੱਤੇ ਇਸ ਫੁੱਲ ਨੂੰ ਟਹਿਕਦੇ ਵੇਖਦਾ ਤੇ ਮੈਨੂੰ ਐਂ ਲੱਗਦਾ ਕਿ ਜਿਸ ਤਰ੍ਹਾਂ ਬਹੁਤ ਸਾਰੇ ਦੁੱਖਾਂ ਦੇ ਵਿੱਚੋਂ ਇੱਕ ਆਸ ਆ ਨਾ ਕੋਈ, ਵੀ ਸਾਰਾ ਕੁਝ ਸੜਨ ਤੋਂ ਬਾਅਦ ਵੀ ਕੁਝ ਬੂਟੇ ਹਰੇ ਰਹਿ ਜਾਂਦੇ ਆ ਤੇ ਉਹ ਉਮੀਦ ਦੀ ਕਿਰਨ ਹੁੰਦੇ ਆ। ਉਸ ਤਰ੍ਹਾਂ ਇਹ ਉਮੀਦ ਦੀ ਆਸ ਦੀ ਕਿਰਨ ਹੁੰਦਾ ਇਹ ਕਰਾੜੀ ਦਾ ਫੁੱਲ। ਔਰ ਇਹਦੀ ਜਿਹੜੀ ਵੇਲ ਆ ਉਹਨੂੰ ਕਰਾੜੀ ਕਹਿੰਦੇ ਆ। ਔਰ ਮੇਰੀ ਦੋਸਤੋ ਇਹੋ ਹੀ ਕੋਸ਼ਿਸ਼ ਹੁੰਦੀ ਆ ਕਿ ਮੈਂ ਇਹਨਾਂ ਫੁੱਲਾਂ ਨੂੰ ਇਹਨਾਂ ਨਾਲ ਇਹਨਾਂ ਨਾਲ ਸਾਂਝ ਪਾ ਸਕਾਂ ਤੁਹਾਡੇ ਨਾਲ। ਦੋਸਤੋ, ਇਹ ਹੀ ਮੇਰੀ ਸਵੇਰ ਦੀ ਸਾਂਝ ਆ ਤੇ ਇਹਦੇ 'ਚ ਤੁਸੀਂ ਆ ਵੇਖ ਸਕਦੇ ਜੇ ਮੇਰੇ ਪਿੱਛੇ ਇਹ ਜਿਹੜੇ ਤਿਤਲੀਆਂ ਵਾ ਉਹ ਖੇਡਦੀਆਂ, ਔਰ ਕਿੰਨਾ ਸੋਹਣਾ ਇਹ ਪਿਆਰਾ ਸਵੇਰ ਦਾ ਮੰਜ਼ਰ ਆ। ਔਰ ਇਹਦੋਂ ਖੂਬਸੂਰਤ ਪਲ ਮੈਂ ਤੁਹਾਡੇ ਨਾਲ ਸਾਂਝੇ ਨਹੀਂ ਕਰ ਸਕਦਾ। ਇਹਨਾਂ ਨੂੰ ਮੈਂ ਆਪਦੇ ਦਿਲ ਦੀ ਮੁੱਠੀ 'ਚ ਭਰ ਕੇ ਘਰ ਨੂੰ ਚੱਲ ਜਾਣਾ, ਫਿਰ ਚਾਹ ਚੂਹ ਪੀ ਕੇ ਤੇ ਫਿਰ ਆਪਦੇ ਹੋਰ ਕੰਮ ਧੰਦੇ ਜਿਹੜੇ ਕਰਦੇ ਰਹਿਣਾ। ਤੇ ਸਵੇਰ ਦੀ ਸਾਂਝ ਆ ਜਿਹੜੀ ਉਹ ਤੁਹਾਡੇ ਨਾਲ ਮੇਰੀ ਜਿਹੜੀ ਆ ਉਹ ਪੈ ਜਾਂਦੀ ਆ। ਦੋਸਤੋ, ਜਿੱਥੇ ਵੀ ਦੇਸ਼ ਵਿਦੇਸ਼ 'ਚ ਵੇਖਦੇ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤਾਂ ਕਿ ਦੂਸਰੇ ਵੀ ਵੇਖਣ। ਔਰ ਇਹ ਜਿਹੜੀ ਪਿੰਡਾਂ ਦੀ ਮਿੱਟੀ ਦੀ ਖੁਸ਼ਬੂ ਆ, ਇਹ ਮੈਂ ਤੁਹਾਡੇ ਤੱਕ ਲੈ ਕੇ ਆਉਂਦਾ ਸਕ ਰਹਿ ਪਹੁੰਚਾ ਸਕਾਂ, ਤੁਹਾਡੀ ਤਲੀ ਤੇ ਧਰ ਸਕਾਂ, ਕਿਉਂਕਿ ਤੁਸੀਂ ਵੀ ਬਹੁਤ ਸਾਰੇ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਪੰਜਾਬ ਨੂੰ ਛੱਡ ਕੇ ਗਏ, ਮਿੱਟੀ ਨੂੰ ਛੱਡ ਕੇ ਗਏ ਜੇ, ਔਰ ਇਸ ਮਿੱਟੀ ਦੀ ਚਾਹਤ ਰੱਖਦੇ ਜੇ, ਇਹਦੀ ਖੁਸ਼ਬੂ ਨੂੰ ਮੰਨਣਾ ਚਾਹੁੰਦੇ ਜੇ, ਇਹਦੇ ਰੰਗਾਂ ਨੂੰ, ਇਹਦੀ ਖੂਬਸੂਰਤੀ ਨੂੰ ਵੇਖਣਾ ਚਾਹੁੰਦੇ ਜੇ, ਤੇ ਉਹ ਮੈਂ ਤੁਹਾਡੇ ਨਾਲ ਕਰ ਸਕਾਂ। ਇਸ ਟਾਈਮ ਇਸ ਪੰਜਾਬ ਨੂੰ ਨਜ਼ਰ ਨਾ ਲੱਗੇ ਪਰਮਾਤਮਾ ਦੀ। ਇਸ ਟਾਈਮ ਪਤਾ ਨਹੀਂ ਕੋਈ ਸਾਲ ਹੀ ਇਹੋ ਜਿਹਾ ਹੁੰਦਾ, ਇਸ ਸਾਲ ਬਹੁਤ ਜ਼ਿਆਦਾ ਜਿਹੜੇ ਬੂਟੇ ਆ, ਕੋਈ ਵੀ ਬੂਟਾ ਉਹਨਾਂ ਨੂੰ ਬਹੁਤ ਫਲ ਪਿਆ, ਔਰ ਅੰਬਾਂ ਨੂੰ ਤਾਂ ਇੰਨਾ ਕੁ ਜ਼ਿਆਦਾ ਬੂਰ ਪਿਆ ਕਿ ਇਹਦਾ ਮੈਂ ਇੱਕ ਐਪੀਸੋਡ ਵਲੌਗ ਵੱਖਰਾ ਬਣਾ ਕੇ ਤੁਹਾਨੂੰ ਪਾਊਂਗਾ। ਔਰ ਐਤਕੀਂ ਅੰਬਾਂ ਦਾ ਸੀਜ਼ਨ ਵੀ ਲੱਗਦਾ ਪੰਜਾਬ ਵਾਸਤੇ ਬਹੁਤ ਬਿਹਤਰ ਰਹੂਗਾ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਸਤਿਕਾਰ, ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।